ਫੌਜੀ ਜਵਾਨ ਹੋਇਆ ਸੀ ਸ਼ਹੀਦ। ਬੰਗਲਾਦੇਸ਼ ਦੇ ਬਾਰਡਰ ਦੇ ਦੇਸ਼ ਦੇ ਰਾਖੀ ਕਰਦੇ ਆਈ ਪਈ ਸ਼ਹਾਦਤ। ਸ਼ਹਾਦਤ ਦੇ ਮੌਕੇ ਨਹੀਂ ਪਹੁੰਚਿਆ ਸੀ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ। ਫੌਜੀ ਸੁਖਦੇਵ ਦੇ ਪਰਿਵਾਰ ਨੂੰ ਮਿਲਣ ਪਹੁੰਚੇ ਮੰਤਰੀ ਖੁੱਡੀਆਂ। ਸਤਿ ਸ਼੍ਰੀ ਅਕਾਲ, ਇੰਡੀਆ ਨਿਊਜ਼ ਪੰਜਾਬ ਹਿਮਾਚਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਅੰਜਲੀ ਯਾਦਵ। ਬੁਲੇਟਿਨ ਦੀ ਸ਼ੁਰੂਆਤ ਖਾਸ ਖਬਰ ਦੇ ਨਾਲ। ਤੇ ਇੰਡੀਆ ਨਿਊਜ਼ ਪੰਜਾਬ ਦੀ ਖਬਰ ਦਾ ਅਸਰ ਉਸ ਵੇਲੇ ਦੇਖਣ ਨੂੰ ਮਿਲਿਆ ਹੈ ਜਦੋਂ ਕੁਝ ਦਿਨ ਪਹਿਲਾਂ ਬੰਗਲਾਦੇਸ਼ ਦੇ ਬਾਰਡਰ ਤੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਦਾ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਅੱਬਲ ਖਰਨਾ ਦਾ ਫੌਜੀ ਜਵਾਨ ਸੁਖਦੇਵ ਸਿੰਘ ਸ਼ਹਾਦਤ ਦਾ ਜਾਮ ਪੀ ਗਿਆ ਸੀ। ਦੇਸ਼ ਦੇ ਇਸ ਜਵਾਨ ਦੀ ਸ਼ਹਾਦਤ ਦੇ ਮੌਕੇ ਜਿੱਥੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਅਤੇ ਸਿਆਸਤਦਾਨ ਨਹੀਂ ਪਹੁੰਚਿਆ ਸੀ, ਤਾਂ ਪਰਿਵਾਰ ਦੀ ਇਸ ਪੀੜ ਨੂੰ ਇੰਡੀਆ ਨਿਊਜ਼ ਪੰਜਾਬ ਨੇ ਪ੍ਰਮੁੱਖਤਾ ਦੇ ਨਾਲ ਦਿਖਾਇਆ, ਜਿਸ ਤੋਂ ਬਾਅਦ ਪੰਜਾਬ ਦੇ ਖੇਤੀਬਾੜੀ ਮੰਤਰੀ ਅਤੇ ਵਿਧਾਨ ਸਭਾ ਹਲਕਾ ਲੰਬੀ ਦੇ ਵਿਧਾਇਕ ਗੁਰਮੀਤ ਸਿੰਘ ਖੁੱਡੀਆਂ ਸ਼ਹੀਦ ਫੌਜੀ ਸੁਖਦੇਵ ਸਿੰਘ ਦੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟਾਉਣ ਵਾਸਤੇ ਪਹੁੰਚੇ। ਪਰਿਵਾਰ ਦੇ ਨਾਲ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਕੈਬਨਿਟ ਮੰਤਰੀ ਖੁੱਡੀਆਂ ਨੇ ਦੱਸਿਆ ਕਿ ਜਿਸ ਦਿਨ ਸ਼ਹੀਦ ਫੌਜੀ ਦੀਆਂ ਅੰਤਿਮ ਰਸਮਾਂ ਸਨ, ਉਸ ਦਿਨ ਉਹ ਖਨੌਰੀ ਬਾਰਡਰ ਦੇ ਵਿਖੇ ਕਿਸਾਨ ਭਰਾਵਾਂ ਦੇ ਕੋਲ ਪਹੁੰਚੇ ਹੋਏ ਸਨ, ਪਰ ਪ੍ਰਸ਼ਾਸਨ ਨੂੰ ਇਸ ਪਰਿਵਾਰ ਕੋਲ ਜ਼ਰੂਰ ਪਹੁੰਚਣਾ ਚਾਹੀਦਾ ਸੀ।
ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ। ਨਹੀਂ ਜੀ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚੇ। ਹਾਂਜੀ, ਅੱਜ ਚਾਰ ਦਿਨਾਂ ਬਾਅਦ ਗੁਰਮੀਤ ਸਿੰਘ ਖੁੱਡੀਆਂ ਜੀ ਆਏ ਨੇ। ਬਹੁਤ ਚੰਗਾ ਲੱਗਿਆ ਜੀ ਸਾਨੂੰ ਉਹ ਆਏ ਆ। ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚੇ।
ਇਸ ਬਾਰੇ ਮੈਨੂੰ ਪਤਾ ਨਹੀਂ, ਅੱਗੇ ਤਾਂ ਇਤਲਾਹ ਆ ਜਾਂਦੀ ਹੁੰਦੀ ਹੈ। ਮੈਂ ਤਾਂ ਕੁਦਰਤੀ ਉੱਤੇ ਖਨੌਰੀ ਬਾਰਡਰ ਤੇ ਤੇ ਉੱਥੇ ਕਿਸਾਨ ਭਰਾਵਾਂ ਨਾਲ ਸੀਗਾ, ਮੁਲਾਕਾਤ ਕਰਨ ਲਈ ਗਏ ਸੀ। ਤੇ ਇਹ ਇੱਥੇ ਕਿਉਂ ਨਹੀਂ ਸਿਵਲ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੇ ਇਤਲਾਹ ਦੇਣੀ ਚਾਹੀਦੀ ਸੀ ਤੇ ਇਹਨਾਂ ਨੂੰ ਆਉਣਾ ਚਾਹੀਦਾ। ਇਹ ਸਾਡੀ ਸੁਰੱਖਿਆ ਤਾਂ ਇਹਨਾਂ ਫੌਜੀ ਭਰਾਵਾਂ ਕਰਕੇ ਹੀ ਹੈ। ਇਹਨਾਂ ਨੇ ਹਮੇਸ਼ਾ ਆਪਣੀ ਜਾਨ ਤਲੀ ਤੇ ਧਰ ਕੇ ਹਿੰਦੁਸਤਾਨ ਨੂੰ ਸੁਰੱਖਿਆ ਰੱਖਿਆ, ਉਹਦੇ ਵਿੱਚ ਅਸੀਂ ਆ ਜਾਂਦੇ ਹਾਂ। ਉਹਨਾਂ ਦੀ ਬੇਵਕਤੀ ਸ਼ਹਾਦਤ ਤੇ ਪਰਿਵਾਰ ਲਈ ਬਹੁਤ ਵੱਡਾ ਦੁੱਖ ਹੈ। ਉਸ ਦੁੱਖ ਨੂੰ ਵੰਡਾਉਣ ਲਈ ਅਸੀਂ ਸਾਰੇ ਰਲ ਮਿਲ ਕੇ ਆਏ ਸੀ ਔਰ ਨਾਲ ਇਹ ਵੀ ਸਮਝਦਾ ਕਿ ਇਹ ਪਰਿਵਾਰ ਨੂੰ ਪਾਲਣ ਵਾਲੇ ਸਨ, ਇਹਨਾਂ ਸਦਕੇ ਚੱਲਦਾ ਸੀ। ਬਹੁਤ ਔਖ ਦੀ ਘੜੀ ਵਿੱਚ ਆ ਜਾਂਦੇ, ਪਰ ਉਹ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।